ਜੈ ਪੀਰਾਂ ਦੀ, ਜੈ ਪੀਰਾਂ ਦੀ। ਪੀਰ ਨਗਾਹਾ ਦਰਬਾਰ ਊਨਾ ਹਿਮਾਚਲ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜ਼ੇ ਤੋਂ। ਲਓ ਜੀ, ਲਓ ਜੀ, ਕਰਿਓ ਦਰਸ਼ਨ ਪੀਰ ਨਗਾਹਾ ਦਰਬਾਰ ਊਨਾ ਹਿਮਾਚਲ। ਲਓ ਜੀ, ਦਾਨ ਦੇਣ ਲਈ ਨਾ ਇਹਨੂੰ ਸਕਰੀਨਸ਼ਾਟ ਮਾਰ ਲਿਓ, ਜਿੰਨੇ ਕਿ ਦੇਸ਼ੋਂ ਪਰਦੇਸੋਂ ਪਾਉਣਾ ਹੋਵੇ ਨਾ, ਸਿੱਧਾ ਸਾਵਾਂ ਹਿਸਾਬ ਹੈ। ਇਹ ਆਹ ਲਓ, ਇਹ ਲੱਗਿਆ ਬਾਬਾ ਜੀ ਦੇ ਦਰਬਾਰ ਦਾ, ਹਨਾ। ਤੇ ਜਿੰਨੇ ਵੀ ਇਹ ਦਰਬਾਰ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜ਼ਾ ਆ ਗਿਆ। ਤੇ ਹੁਣ ਆਪਾਂ ਲੈ ਕੇ ਚੱਲਦੇ ਆਂ ਕੱਕੀ ਘੋੜੀ ਵਾਲੇ। ਜੈ ਪੀਰਾਂ ਦੀ, ਜੈ ਪੀਰਾਂ ਦੀ। ਪੀਰ ਨਗਾਹਾ ਦਰਬਾਰ ਊਨਾ ਹਿਮਾਚਲ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜ਼ੇ ਤੋਂ ਬਾਅਦ ਆ ਲਓ ਜੀ, ਜੋੜੀਆਂ ਫੋਟੋ ਸ਼ੂਟ ਹੈ ਜੀ। ਇਹ ਬਾਬਾ ਜੀ ਦੀ ਦਰਬਾਰ ਤੇ ਸੰਗਤ ਆਈ ਹੋਈ ਹੈ। ਲਓ ਜੀ, ਜੁੱਤੀ ਤੇਰੇ ਪੈਰ ਦੀ ਬਣਾ, ਤੇਰੇ ਨਾਲ ਨਾਲ ਰਹਾਂ ਸਾਈਆਂ। ਲਓ ਜੀ। ਨਵੀਂ ਦੇ ਨਾਂ ਤੇ ਅਰਦਾਸ, ਜਪ ਕੌਰ ਦੇ ਨਾਂ ਤੇ ਅਰਦਾਸ ਸ਼ਹਿਨਸ਼ਾਹ, ਰੁਬੀਨਾ ਦੇ ਨਾਂ ਤੇ ਅਰਦਾਸ ਮੇਰੇ ਸ਼ਹਿਨਸ਼ਾਹ, ਆਪ ਜੀ ਦੇ ਪਰਮ ਸੇਵਕ ਮੁਲਤਾਨੀ ਜੀ ਦੇ ਨਾਂ ਤੇ ਅਰਦਾਸ, ਕੁਲਵੰਤ ਜੀ ਦੇ ਨਾਂ ਤੇ ਅਰਦਾਸ, ਮੁਲਤਾਨੀ ਜੀ ਦੇ ਨਾਂ ਤੇ ਅਰਦਾਸ। ਜੈ ਪੀਰਾਂ ਦੀ, ਜੈ ਪੀਰਾਂ ਦੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇੱਕ ਵਾਰੀ ਵੀਡੀਓ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ। ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜ਼ਾ, ਯਾਨੀ ਕਿ ਪੀਰ ਨਗਾਹਾ ਦਰਬਾਰ ਊਨਾ ਹਿਮਾਚਲ ਤੋਂ ਸਿੱਧੇ ਦਰਸ਼ਨ ਦਾਰੇ। ਲਓ ਜੀ, ਇਹ ਨੇ ਕੱਕੀ ਘੋੜੀ ਸਵਾਰ ਸ਼ਹਿਨਸ਼ਾਹ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ। ਆਰਤੀ ਦੇ ਟਾਈਮ ਤੋਂ ਪਹਿਲਾਂ ਦੇ ਦਰਸ਼ਨ ਨੇ ਪੀਰ ਨਗਾਹਾ ਦਰਬਾਰ। ਸੰਗਤ ਠੀਕ ਠੀਕ ਹੀ ਹੈ, ਮਾਹੌਲ ਉਦਾਂ ਦਾ ਹੀ ਹੈ ਨਾ। ਤੇ ਬਾਕੀ ਬੇਨਤੀ ਹੈ, ਵੀਡੀਓ ਸ਼ੇਅਰ ਕਰ ਦਿਓ। ਕੱਲ ਆ ਜਾਓ, ਕੱਲ ਜੇਠਾ ਵੀਰਵਾਰ ਵੀ, ਅੱਜ ਵੀ ਜੇਠਾ ਵੀਰਵਾਰ ਹੀ ਸਮਝ ਲਓ ਸ਼ੁਰੂ ਹੈ। ਲੰਗਰ ਬਹੁਤ ਲੱਗੇ ਨੇ ਥਾਂ ਥਾਂ ਤੇ, ਥਾਂ ਥਾਂ ਤੇ, ਥਾਂ ਥਾਂ ਤੇ। ਲਓ ਜੀ, ਆਰਤੀ ਦਾ ਟਾਈਮ ਹੁੰਦਾ ਜਾਂਦਾ ਹੈ। ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ, ਵੀਡੀਓ ਸ਼ੇਅਰ ਕਰ ਦਿਓ। ਕਿੰਨੇ ਕਿੰਨੇ ਸ਼ੇਅਰ ਕਰਤੀ, ਯੈਸ ਲਿਖ ਦਿਓ, ਉਹਨਾਂ ਦੀ ਹਾਜ਼ਰੀ ਲਾ ਦਿੰਦੇ ਆਪਾਂ। ਯੈਸ ਲਿਖ ਦਿਓ। ਜਿਨ੍ਹਾਂ ਜਿਨ੍ਹਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੈ ਪੀਰਾਂ ਦੀ, ਜੈ ਪੀਰਾਂ ਦੀ। ਪੀਰ ਨਗਾਹਾ ਦਰਬਾਰ ਊਨਾ ਹਿਮਾਚਲ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜ਼ੇ ਤੋਂ ਸਿੱਧੇ ਦਰਸ਼ਨ ਦਾਰੇ ਸੰਗਤ ਜੀ ਘਰ ਬੈਠੇ ਕਰ ਰਹੇ ਹੋ। ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ, ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਕਿੰਨੇ ਕਿੰਨੇ ਸ਼ੇਅਰ ਕਰਤੀ, ਯੈਸ ਲਿਖ ਦਿਓ। ਜੈ ਪੀਰਾਂ ਦੀ, ਜੈ ਪੀਰਾਂ ਦੀ। ਪੀਰ ਨਗਾਹਾ ਦਰਬਾਰ ਊਨਾ ਹਿਮਾਚਲ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਕਰ ਦਿਓ ਸ਼ੇਅਰ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਸੋ ਇੱਕ ਇੱਕ ਵਾਰੀ ਚੱਲਦੀ ਵੀਡੀਓ ਨੂੰ ਸ਼ੇਅਰ ਕਰਦੇ ਚਲੋ ਜੀ। ਤੇ ਜੈ ਪੀਰਾਂ ਦੀ ਲਿਖ ਲਿਖ ਲਿਖ। ਲਓ ਜੀ।
ਜੈ ਹੋ, ਜੈ ਹੋ, ਜੈ ਹੋ, ਜੈ ਹੋ। ਜੈ ਹੋ, ਜੈ ਹੋ, ਜੈ ਹੋ। ਜੈ ਹੋ, ਜੈ ਹੋ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਸ਼ਹਿਨਸ਼ਾਹ ਦੀ, ਜੈ ਸ਼ਹਿਨਸ਼ਾਹ ਦੀ, ਜੈ ਸ਼ਹਿਨਸ਼ਾਹ ਦੀ। ਲਓ ਜੀ, ਇਹ ਆ ਗਏ ਦਰਸ਼ਨ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜ਼ੇ ਤੋਂ। ਸਿੱਧੇ ਦਰਸ਼ਨ ਦੀਦਾਰੇ ਨੇ। ਸੰਗਤ ਜੀਓ, ਸੰਗਤ ਜੀਓ, ਲਾਈਵ, ਜਿਹਨੂੰ ਕਹਿੰਦੇ ਨਾ ਲਾਈਵ ਦਰਸ਼ਨ ਦੀਦਾਰੇ। ਕਰਿਓ ਦਰਸ਼ਨ, ਭਰਿਓ ਝੋਲੀਆਂ, ਜੈ ਪੀਰਾਂ ਦੇ ਲੈ ਲੈਂਦੇ ਨਾ। ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਵੀ, ਲਓ ਜੀ, ਲਾਈਵ। ਲਓ ਜੀ, ਇਹ ਆ ਗਿਆ ਦਰਬਾਰ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦਾ ਸ਼ਾਹੀ ਰੋਜ਼ਾ। ਤੇ ਕਰਦੇ ਚਲੋ ਦਰਸ਼ਨ ਤੇ ਵੀਡੀਓ ਵੀ ਸ਼ੇਅਰ ਕਰਦੇ ਚਲੋ ਇੱਕ ਇੱਕ ਵਾਰੀ। ਜਿਹਨੇ ਜਿਹਨੇ ਸ਼ੇਅਰ ਕਰਤੀ, ਆਪਾਂ ਸਾਰਿਆਂ ਦੇ ਕਮੈਂਟ ਵੀ ਲੈ ਲਈਏ ਤੇ ਹਾਜ਼ਰੀ ਵੀ ਲਾ ਦਈਏ ਇੱਕ ਇੱਕ ਵਾਰੀ, ਹੈ ਨਾ? ਲਾ ਦਈਏ ਹਾਜ਼ਰੀ ਤੁਹਾਡੀ ਸਾਰਿਆਂ ਦੀ। ਲਓ ਫਿਰ ਆਪਾਂ ਇੱਥੇ ਹਾਜ਼ਰੀ ਲਾ ਦਿੰਦੇ। ਦੁਬਾਰਾ ਸਿਰੋਂ ਦੇ ਦਿਓ ਕਮੈਂਟ ਬਾਬਾ ਜੀ ਦੇ ਦਰਬਾਰ ਤੇ ਸਜਦਾ ਸਲਾਮ ਕਰਕੇ। ਹੁਣ ਦੁਬਾਰਾ ਸਿਰੋਂ ਕਮੈਂਟ ਦੇ ਦਿਓ। ਜਸਵਿੰਦਰ ਸਿੰਘ ਜੀ, ਗੌਤਮ ਜੀ, ਬਰਾੜ ਸਾਹਿਬ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਵੀ ਹਾਜ਼ਰੀ ਦੁਬਾਰਾ ਦੇ ਦਿਓ, ਦੁਬਾਰਾ ਕਮੈਂਟ ਦੇ ਦਿਓ, ਦੁਬਾਰਾ ਕਮੈਂਟ ਦੇ ਦਿਓ ਆਪਣੇ ਆਪਣੇ ਨਾਮ ਦਾ, ਹਾਜ਼ਰੀ ਲੈ ਲਈ ਤੁਹਾਡੀ। ਲਓ ਜੀ, ਵਿਕਰਮ ਜੀ, ਸਾਹਿਲ ਜੀ, ਸੰਦੀਪ ਜੀ, ਗੋਰਾ ਜੀ, ਰਾਜਪੂਤ ਜੀ, ਜੈ ਬਾਬੇ ਦੀ। ਮਸਤ ਫਕੀਰ ਜੀ, ਜੈ ਪੀਰਾਂ ਦੀ। ਲਓ ਜੀ, ਮਸਤ ਫਕੀਰ ਜੀ। ਲਓ ਜੀ, ਸੁਰਿੰਦਰ ਸਿੰਘ ਜੀ। ਲੈ ਵੀ, ਲੈ ਵੀ, ਪ੍ਰਭ ਕੌਰ ਅਟਵਾਲ ਸਾਹਿਬਾ, ਜਪ ਕੌਰ ਦੇ ਨਾਂ ਤੇ ਅਰਦਾਸ। ਸ਼ਹਿਨਸ਼ਾਹ ਚੜ੍ਹਦੀ ਕਲਾ ਬਖਸ਼ਣੀ, ਕਾਰੋਬਾਰ ਚ ਵਾਧੇ ਕਰਨੇ, ਤੰਦਰੁਸਤੀ ਬਖਸ਼ਣੀ। ਵਿਕਰਮ ਜੀ, ਪ੍ਰਭ ਜੀ, ਠੀਕ ਹੋ ਜੀ? ਹਾਂਜੀ, ਹਾਂਜੀ, ਜੁੜ ਗਏ ਨੇ ਜੀ ਪ੍ਰਭ ਜੀ, ਜਪ ਜੀ। ਜੁੰਦਰ ਕੌਰ ਬੱਬਰ ਭੈਣ ਜੀ, ਠੀਕ ਹੋ ਜੀ? ਸੂਬਾ ਸਿੰਘ ਜੀ, ਅਭੀ ਜੀ, ਜੈ ਬਾਬੇ ਦੀ ਵੀਰ ਜੀ, ਜੈ ਬਾਬੇ ਦੀ, ਜੈ ਬਾਬੇ ਦੀ। ਲਓ ਜੀ, ਜਤਿੰਦਰ ਜੀ, ਰਾਜੇਸ਼ ਸਿੰਘ ਜੀ, ਖਿੱਚ ਕੇ ਇੱਕ ਇੱਕ ਰੋਈ ਸਾਰਿਆਂ ਨੂੰ ਬੇਨਤੀ, ਵੀਡੀਓ ਸ਼ੇਅਰ। ਸੋਨੀ ਅਲੀ ਜੀ, ਇੱਕ ਇੱਕ ਵਾਰੀ ਸ਼ੇਅਰ ਜ਼ਰੂਰ ਕਰਦੇ ਚੱਲੋ, ਸਾਰਿਆਂ ਨੂੰ ਬੇਨਤੀ। ਉਹ ਵਿਹੜਾ ਇੱਕ ਵਾਰੀ ਖਾਲੀ, ਹੌਲੀ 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 ਭਰਿਆ ਜਾਏਗਾ, ਪਰਵਾਹ ਨਾ ਕਰੋ। ਲਓ ਜੀ, ਹਾਜ਼ਰੀਆਂ ਆਪਾਂ ਲਾਈ ਜਾਂਦੇ। ਮਸਤ ਫਕੀਰ ਜੀ, ਵੀਡੀਓ ਸ਼ੇਅਰ ਕਰ ਦਿਓ, ਕਿਹਨੇ ਕਿਹਨੇ ਸ਼ੇਅਰ ਕਰਤੀ, ਯੈਸ ਲਿਖ ਦਿਓ। ਰਮਨਦੀਪ ਜੀ, ਅਸ਼ੋਕ ਕੁਮਾਰ ਜੀ, ਜੈ ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਲੈ ਕਬੱਡੀ ਦੇ ਕੱਪ ਜਿਹੜੇ ਨੇ ਤੇ ਬਾਬਾ ਜੀ ਨੂੰ ਦੇ ਗਈ ਸੰਗਤ, ਹੈ ਨਾ?
ਵਿਨਰ, ਜਿਹੜੇ ਜਿਹੜੇ ਮੁੰਡਿਆਂ ਨੇ ਕੱਪ ਜਿੱਤੇ ਕਬੱਡੀ ਦੇ, ਬਾਬਾ ਜੀ ਦਰਬਾਰ ਤੇ ਚੜਾ ਗਏ ਨੇ ਕਬੱਡੀ ਦੇ, ਹੈਂ, ਕੱਪ ਜਿਹੜੇ ਨੇ। ਸੋ ਆ ਜਾਓ ਸਵੇਰੇ, ਆਪਾਂ ਸਵੇਰੇ ਨਵੇਂ ਦਰਬਾਰ ਤੇ ਗੌਸ ਪਾਕ ਦੇ ਸਰਕਾਰ ਦੇ ਵੀ ਦਰਸ਼ਨ ਦਾਰੇ ਕਰਾਣੇ ਥੋੜ੍ਹੀ ਦੇਰ ਤੱਕ ਸੰਗਤ ਜੀ ਤੁਹਾਨੂੰ। ਮੀਆਂ ਗੌਸ ਪਾਕ ਸਰਕਾਰ, ਯਾਨੀ ਕਿ 11ਵੀਂ ਵਾਲੇ ਸਰਕਾਰ ਦੇ ਦਰਬਾਰ ਤੋਂ ਸਿੱਧੇ ਦਰਸ਼ਨ ਹੈ। ਇੱਕ ਇੱਕ ਵਾਰੀ, ਹਾਂ, ਅਸ਼ਵਨੀ ਜੀ ਜੈ ਬਾਬੇ ਦੀ, ਮੁਕੇਸ਼ ਜੀ ਜੈ ਬਾਬੇ ਦੀ, ਦੀਪਾ ਜੀ, ਵਾਹ ਜੀ ਵਾਹ, ਦੀਪਾ ਜੀ, ਵਾਹ ਜੀ ਵਾਹ, ਦੀਪਾ ਜੀ, ਦੀਪਾ ਇੰਗਲੈਂਡੀਆ ਕਲਾਕਾਰ ਸਾਹਿਬ, ਵੈਰੀ ਗੁੱਡ। ਹੋਰ ਦੀਪਾ ਜੀ ਠੀਕ ਹੋ? ਜਤਿੰਦਰ ਜੀ ਠੀਕ ਹੋ? ਰਾਣਾ ਜੀ ਠੀਕ ਹੋ ਜੀ? ਗੋਪੀ ਜੀ ਜੈ ਬਾਬੇ ਦੀ, ਗੋਪੀ ਜੀ ਜੈ ਬਾਬੇ। ਦੀਪਾ ਇੰਗਲੈਂਡੀਆ ਜੀ ਸਾਡਾ ਵੀਰ ਜੁੜ ਚੁੱਕਿਆ। ਸਾਰੇ ਵੀਰਾਂ ਦੇ ਨਾਂ ਤੇ ਅਰਦਾਸ ਹੈ ਨਾ, ਜਿੰਦ ਕੌਰ ਭੈਣ ਦੇ ਨਾਂ ਤੇ ਵੀ ਅਰਦਾਸ ਹੈ। ਖਿੱਚ ਕੇ ਵੀਡੀਓ ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਸ਼ੇਅਰ ਕਰ ਦਿਓ, WhatsApp ਗਰੁੱਪਾਂ 'ਚ ਵੀ ਪਾ ਦਿਓ। ਦੀਪਾ ਜੀ ਠੀਕ ਠਾਕ, ਘਰੇ ਸਾਰੇ ਠੀਕ ਨੇ ਨਾ? ਭੈਣ ਵੀ ਠੀਕ ਹੈ? ਜੈ ਬਾਬੇ ਦੀ। ਲਓ ਜੀ, ਕਰਦੇ ਚਲੋ ਦਰਸ਼ਨ ਤੇ ਵੀਡੀਓ ਸ਼ੇਅਰ ਕਰਦੇ। ਹੋਰ ਜੀ ਠੀਕ ਹੋ? ਲਓ ਜੀ। ਹਾਂਜੀ, ਹਾਂਜੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਹੋ, ਜੈ ਹੋ, ਜੈ ਹੋ। ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ, ਵੀਡੀਓ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰਾਜ ਜੀ, ਵਿਕਰ ਜੀ, ਹਾਂਜੀ, ਤਲਵੰਡੀ ਜੀ, ਜੈ ਬਾਬੇ। ਸਾਰਿਆਂ ਦੁਬਾਰਾ ਕਮੈਂਟ ਲੈਣੇ ਸ਼ੁਰੂ ਕਰ ਦੇਣੇ। ਅਸ਼ਵਨੀ ਕੁਮਾਰ ਜੀ, ਜੈ ਬਾਬੇ ਜੀ, ਜੈ ਬਾਬੇ ਦੀ। ਗੁਰਵਿੰਦਰ ਸਿੰਘ ਜੀ, ਜੈ ਬਾਬੇ ਦੀ। ਸਾਰਿਆਂ ਨੂੰ ਬੇਨਤੀ ਵੀ ਇੱਕ ਇੱਕ ਵਾਰੀ ਵੀਡੀਓ ਚੱਲਦੀ ਨੂੰ ਸ਼ੇਅਰ ਜ਼ਰੂਰ ਕਰਦੇ ਚੱਲਿਓ, ਤਾਂ ਜੋ ਕਿ ਤੁਹਾਡੇ ਸਾਰਿਆਂ ਦੇ ਕਮੈਂਟ ਕਮੁੰਟ ਆਪਾਂ ਲੈ ਲਈਏ। ਹਾਂਜੀ, ਲਓ ਜੀ, ਬਾਬਾ ਜੀ ਦਾ ਸਿਹਰਾ ਠੀਕ ਕੀਤਾ ਜਾ ਰਿਹਾ ਹੈ ਪੱਗ ਦਾ, ਹਨਾ, ਲੜ ਲੁੜ ਸਾਰੇ। ਲਓ ਜੀ, ਅਦਭੁਤ ਨਜ਼ਾਰਾ, ਬਹੁਤ ਘੱਟ ਨਜ਼ਾਰਾ ਇਹੋ ਜਿਹਾ ਮਿਲਦਾ ਵੇਖਣ ਨੂੰ। ਕਦੇ ਕੋਈ ਕਰਮਾਂ ਵਾਲਾ ਦਿਨ ਹੁੰਦਾ, ਮੇਰੇ ਖਿਆਲ ਲਾਈਵ ਦੇਖ ਲਿਓ, ਸਾਰਾ ਕੁਝ ਦੇਖ ਲਿਓ, ਇਹੋ ਜਿਹਾ ਨਜ਼ਾਰਾ ਕਦੇ ਨਹੀਂ ਦੱਸਿਆ ਹੋਏਗਾ। ਬਾਬਾ ਜੀ ਦਾ ਸ਼ਿੰਗਾਰ ਹੁੰਦਾ ਨਜ਼ਾਰਾ ਤੁਹਾਨੂੰ ਕਦੇ ਨਹੀਂ ਦੱਸਿਆ ਹੋਏਗਾ। ਮਹਿੰਦਰ ਸਿੰਘ ਜੀ, ਗੁਰਿੰਦਰ ਸਿੰਘ ਜੀ, ਜੈ ਬਾਬੇ ਦੀ। ਦੀਪ ਜੀ, ਜੈ ਬਾਬੇ ਦੀ। ਮਾਈ ਜੀ, ਜੈ ਬਾਬੇ। ਦਵਿੰਦਰ ਕੌਰ ਬੱਬਰ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਵੀਡੀਓ ਚੱਲਦੀ ਨੂੰ ਸ਼ੇਅਰ ਜ਼ਰੂਰ ਕਰੇ। ਪ੍ਰਦੀਪ ਜੀ, ਜੈ ਬਾਬੇ ਦੀ। ਲਓ ਜੀ। ਜੁੱਤੀ ਤੇਰੇ ਪੈਰ ਦੀ ਬਣਾਂ, ਤੇਰੇ ਨਾਲ ਨਾਲ ਰਹਾਂ ਸਾਈਆਂ। ਹਾਂਜੀ, ਵੇਖ ਲੈ ਤੂੰ ਨਾ, ਲੱਗਿਆ ਪਿਆ ਸਿਰਾ ਕਿ ਨਹੀਂ ਬਾਬਾ ਜੀ ਦੇ ਦਰਬਾਰ ਤੇ। ਇੱਕ ਇੱਕ ਚੀਜ਼ ਦਾ ਖਿਆਲ ਰੱਖਿਆ ਜਾਂਦਾ ਇੱਥੇ ਦਰਬਾਰ ਤੇ। ਪੀਰ ਪਾਤਸ਼ਾਹ ਨੂੰ ਸਜਦਾ ਸਲਾਮ ਕਰਨ ਦੇ ਲਈ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੇਗੀ ਕੱਲ੍ਹ ਨੂੰ, ਕਿਉਂਕਿ ਜੇਠਾ ਵੀਰਵਾਰ, ਥੋੜ੍ਹਾ ਮਾਹੌਲ ਵੀ ਖਰਾਬ ਸੀ ਪੰਜਾਬ ਦੇ ਵਿੱਚ ਨਾ, ਪਰ ਸਾਰੀ ਦੁਨੀਆ 'ਚ, ਸਾਰੇ ਇੰਡੀਆ 'ਚ ਹੀ ਖਰਾਬ ਸੀ। ਸੋ ਆਹ ਬੜਾ ਅਦਭੁਤ ਨਜ਼ਾਰਾ ਹੈ, ਬਾਬਾ ਜੀ ਦਾ ਸ਼ਿੰਗਾਰ ਹੋ ਰਿਹਾ ਹੈ, ਜੁੱਤੀ ਤੇਰੇ ਪੈਰ ਦੀ ਬਣਾਂ, ਤੇਰੇ ਨਾਲ ਨਾਲ ਰਹਾਂ ਸਾਈਆਂ। ਹੈ ਜੀ, ਲਓ ਜੀ, ਸਿੱਧੀ ਜੁੱਤੀ ਹੋ ਗਈ ਕਿ ਜੇਠਾ ਵੀਰਵਾਰ ਹੈ ਨਾ, ਤੇ ਪੀਰ ਪਾਤਸ਼ਾਹ ਜੇਠੇ ਵੀਰਵਾਰ ਤੇ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਫਿਰਕਾ ਪਾਉਂਦੇ ਹੀ ਪਾਉਂਦੇ ਨੇ। ਇਸ ਦਰਬਾਰ ਤੇ ਫਿਰਕਾ ਪਾਉਣਾ ਹੀ ਹੁੰਦਾ ਇਹਨਾਂ ਨੇ। ਜੁੱਤੀ ਜੁੱਤੀ ਫਿਰ ਸੀਮਨ ਜੀ, ਜੈ ਬਾਬੇ ਜੀ। ਜਿਨ੍ਹਾਂ ਜਿਨ੍ਹਾਂ ਦੀ ਹਾਜ਼ਰੀ ਨਾ ਲੱਗੇ ਦੱਸੀ ਚੱਲੋ ਜੀ, ਗਲਤੀ ਰਹਿ ਜਾਵੇ ਤਾਂ ਫਿਰ ਗੁੱਸਾ ਨਾ ਕਰਿਓ, ਕੋਈ ਦਿੱਕਤ ਨਹੀਂ ਹੈ। ਤੇ ਫਿਰਕਾ ਪਾਉਣਾ ਹੀ ਪਾਉਣਾ ਪੀਰ ਪਾਤਸ਼ਾਹ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। 11ਵੀਂ ਸਰਕਾਰ ਦਾ ਰੋਜ਼ੇ ਦੇ ਅੰਦਰ ਵੀ ਆਪਾਂ ਲਾਈਵ ਕਰਦੇ ਹਾਂ ਥੋੜ੍ਹੀ ਦੇਰ ਤੱਕ ਚੱਲ ਕੇ। ਦਰਬਾਰ 9 ਬਰ 9 ਤਿਆਰ ਬਰ ਤਿਆਰ, ਸਾਰੀ ਸੰਗਤ ਨੂੰ ਖੁੱਲ੍ਹਾ ਸੱਦਾ, ਕੱਲ੍ਹ ਆ ਜਾਓ। ਆ ਕੇ ਜੇਠੇ ਵੀਰਵਾਰ ਤੇ ਪੀਰ ਪਾਤਸ਼ਾਹ ਦੇ ਦਰਬਾਰ ਤੇ ਨਾਲੇ ਤਾਂ ਸਜਦਾ ਸਲਾਮ ਕਰੋ, ਨਾਲੇ ਦਰਸ਼ਨ ਦੀਦਾਰੇ ਕਰੋ ਪੀਰ ਪਾਤਸ਼ਾਹ ਦੇ ਰੋਜ਼ੇ ਤੇ, ਮੀਆਂ ਗੌਸ ਪਾਕ ਸਰਕਾਰ, 11ਵੀਂ ਸਰਕਾਰ ਦੇ, ਨਾਲੇ ਨਵੇਂ ਦਰਬਾਰ ਦੇ ਆ ਕੇ ਤੇ ਬਾਬਾ ਜੀ ਦੇ ਆਸ਼ੀਰਵਾਦ ਲਓ ਨਵੇਂ ਦਰਬਾਰ ਤੋਂ। 11ਵੀਂ ਸਰਕਾਰ ਦਾ ਦਰਬਾਰ ਸਾਰੀ ਸੰਗਤ ਨੂੰ ਪਤਾ ਵੀ ਚੱਲ ਗਿਆ। ਬਾਬਾ ਜੀ ਕਿੱਥੋਂ ਹੈਂ? ਆਦਮਪੁਰ। ਠੀਕ ਹੈ ਬਾਬੇ ਹੋ, ਪੱਕੀ ਗੱਲ ਹੈ? ਮਿਹਰ ਹੈ। ਕਿੰਨੇ ਸਾਲ ਹੋ ਗਏ?
ਕਾਫੀ ਚਿਰ ਹੋ ਗਿਆ ਉਹਨਾਂ ਨੂੰ।
ਉਮਰਾਂ ਹੀ ਹੋ ਗਈ। ਚਲੋ ਗੁੱਡ, ਚਲੋ ਕਿਰਪਾ ਹੀ ਚਾਹੀਦੀ, ਸ਼ੁਕਰ ਹੈ। ਬਾਬਾ ਕਹਿੰਦਾ ਵੀ ਮੈਨੂੰ ਉਮਰਾਂ ਹੀ ਹੋ ਗਈ ਤੇ ਬਹੁਤ ਕਿਰਪਾ ਹੈ। ਉਹ ਸ਼ਹਿਨਸ਼ਾਹ ਦੀ ਕਿਰਪਾ। ਕੱਲ੍ਹ ਨੂੰ ਸੰਗਤ ਦੇ ਦੇਖ ਮੇਲੇ ਖੇਲੇ ਹੋਣਗੇ। ਹਾਂਜੀ।
ਆਰਤੀ ਸੁਣਨ ਵਾਸਤੇ ਨਾ, ਜਿੱਦਾਂ ਲਾਈਵ ਤੇ ਕਰਦੇ ਆ।
ਜੀ, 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 ਜੀ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਪੀਰ ਨਗਾਹਾ ਦਰਬਾਰ ਊਨਾ ਹਿਮਾਚਲ, ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜ਼ੇ ਤੋਂ, ਯਾਨੀ ਕਿ ਪੀਰ ਨਗਾਹਾ ਚੋਂ ਸਿੱਧੇ ਦਰਸ਼ਨ ਦੀਦਾਰੇ, ਸਿੱਧੇ ਦਰਸ਼ਨ ਦੀਦਾਰੇ, ਸਿੱਧੇ ਦਰਸ਼ਨ ਦੀਦਾਰੇ। ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ, ਵੀਡੀਓ ਸ਼ੇਅਰ ਕਰ ਦਿਓ। ਕਿੰਨੇ ਕਿੰਨੇ ਸ਼ੇਅਰ ਕਰਤੀ ਹੈ ਖੁਸ਼ੀ ਦੇ ਨਾਲ ਨਾਲ। ਤੇ ਆਪਾਂ ਥੋੜ੍ਹੀ ਦੇਰ ਤੱਕ ਤਿਆਰ ਰਿਹਾ ਜੇ, ਆਪਾਂ ਲੈ ਕੇ ਚੱਲਣੇ ਗੌਸੇ ਆਜ਼ਮ ਸਰਕਾਰ ਦੇ ਦਰਬਾਰ ਤੇ ਵੀ। ਸਾਰਿਆਂ ਨੂੰ ਬੇਨਤੀ ਹੈ ਵੀ ਹਾਂ, ਖਿੱਚ ਕੇ ਇੱਕ ਇੱਕ ਵਾਰੀ ਸ਼ੇਅਰ ਕਰਿਓ। ਗੌਸੇ ਆਜ਼ਮ ਸਰਕਾਰ ਯਾਨੀ ਕਿ 11ਵੀਂ ਵਾਲੀ ਸਰਕਾਰ ਦੇ ਦਰਬਾਰ ਤੇ ਲੈ ਕੇ ਜਾਣਾ ਹੈ ਸਾਰੀ ਸੰਗਤ ਨੂੰ ਆਪਾਂ, ਟੋਟਲੀ ਜਿੰਨੀ ਵੀ ਸੰਗਤ ਹੈ ਨਾ, ਤੇ ਸਾਰੀ ਸੰਗਤ ਨੂੰ ਬੇਨਤੀ ਵੀ ਉਸ ਦਰਬਾਰ ਤੇ ਆਪਾਂ ਨਾ ਸਜਦਾ ਸਲਾਮ ਵੀ ਕਰਨਾ ਹੈ ਪੀਰ ਪਾਤਸ਼ਾਹ ਨੂੰ, ਤੇ ਨਾਲ ਦੀ ਨਾਲ, ਨਾਲ ਦੀ ਨਾਲ ਤੁਹਾਨੂੰ ਬੇਨਤੀ ਹੈ ਵੀ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। 20 ਕੁ ਮਿੰਟਾਂ ਤੱਕ, ਅੱਧਾ ਇੱਕ ਘੰਟਾ ਸੌਰੀ ਲੱਗ ਹੀ ਜਾਏਗਾ। ਫਿਲੌਰ ਤੋਂ ਸੰਗਤ ਲੋ ਜੈ, ਹਾਂ, ਫਿਲੌਰ ਵਾਲੇ ਜੈ ਬਾਬੇ ਦੀ। ਫਿਲੌਰ ਵੀ ਆਉਣਾ ਹੈ ਥੋੜ੍ਹੇ ਦਿਨ ਤੱਕ, ਨੰਬਰ ਉੱਤੇ ਹੀ ਹੈਗਾ ਪੇਜ ਤੇ, ਲੈ ਲਿਓ ਜੇ ਮੇਰੇ ਕੋਲ। ਫਿਲੌਰ ਆਉਣਾ ਹੈ, ਮਈਆ ਭਗਵਾਨ ਦੇ ਆਉਣਾ ਹੈ ਮੈਂ। ਨੰਬਰ ਪੇਜ ਤੇ 9614400786। ਕੌਣ ਕਿੱਥੋਂ ਕਿੱਥੋਂ ਬੋਲ ਰਿਹਾ, ਆਪਣੇ ਆਪਣੇ ਨਾਂ ਦਾ ਕਮੈਂਟ ਜ਼ਰੂਰ ਦਿਓ ਜੀ। ਕੌਣ ਕਿੱਥੋਂ ਕਿੱਥੋਂ ਬੋਲ ਰਿਹਾ, ਆਪਣੇ ਆਪਣੇ ਨਾਮ ਦਾ ਕਮੈਂਟ ਜ਼ਰੂਰ ਦਿਓ। ਕੌਣ ਕਿੱਥੋਂ ਕਿੱਥੋਂ ਦੇਖ ਰਿਹਾ ਹੈ, ਆਪਣੇ ਆਪਣੇ ਨਾਮ ਦਾ ਕਮੈਂਟ ਜ਼ਰੂਰ ਦਿਓ।
ਕੌਣ ਕਿੱਥੋਂ ਕਿੱਥੋਂ, ਮਾੜਾ ਜਿਹਾ ਜ਼ਰੂਰ ਕਮੈਂਟ ਦਿਓ ਆਪਣੇ ਆਪਣੇ ਇਲਾਕੇ ਦਾ ਨਾ। ਹਾਂ, ਇਹ ਆ ਕਹਿੰਦੇ ਆਪਾਂ ਹਾਂ ਹਾਂ ਭੁਪਿੰਦਰ ਜੀ ਜੈ ਬਾਬੇ ਦੀ, ਜੀਤ ਰਾਮ ਜੀ ਜੈ ਬਾਬੇ ਦੀ। ਲਓ ਜੀ, ਲੈ ਵੀ ਬਾਬਾ ਤੇਰਾ ਆ ਗਈ। ਇਹ ਕਿੱਥੋਂ?
ਟਾਂਡੇ ਲਾਗੇ ਪਿੰਡ ਪੁਲ ਪੁੱਤਾ, ਡਿਸਟ੍ਰਿਕਟ ਹੁਸ਼ਿਆਰਪੁਰ।
ਬਾਬੇ ਗੱਦੀ ਲਾਉਂਦੇ ਹੋ?
ਹਾਂਜੀ, ਗੱਦੀ ਲਾਉਣੇ ਆ ਜੀ। 11ਵੀਂ ਵਾਲੀ ਸਰਕਾਰ ਦੀ ਗੱਦੀ ਆ, ਮੀਰਾ ਗੌਂਸ ਪਾਕ ਸੱਚੀ ਸਰਕਾਰ ਦੀ ਗੱਦੀ ਆ।
ਅੱਛਾ, ਟਾਂਡੇ, ਟਾਂਡਾ ਉੜਮੁੜ,
ਟਾਂਡਾ ਉੜਮੁੜ ਤੇ ਲਾਗੇ ਪੈਂਦਾ ਵਾ 4 ਕਿਲੋਮੀਟਰ, ਪਿੰਡ ਪੁਲ ਪੁੱਤਾ, ਛੇਵੇਂ ਪਾਤਸ਼ਾਹੀ ਗੁਰਦੁਆਰਾ ਨੇੜੇ, ਛੇਵੇਂ ਪਾਤਸ਼ਾਹੀ ਇਤਿਹਾਸਕ ਗੁਰਦੁਆਰਾ।
ਇਤਿਹਾਸਕ ਗੁਰਦੁਆਰਾ ਨੇੜੇ ਟਾਂਡਾ ਉੜਮੁੜ।
ਹਾਂਜੀ,
ਲਓ ਬਾਬੇ ਗੱਦੀ ਲਾਉਂਦੇ ਨੇ ਉੱਥੇ ਪਾਤਸ਼ਾਹ 11ਵੀਂ ਵਾਲੀ ਸਰਕਾਰ ਦੀ।
11ਵੀਂ ਵਾਲੀ ਸਰਕਾਰ ਦੀ ਗੱਦੀ ਲਾਉਂਦੇ ਆ, ਲਾਉਂਦੇ ਆ ਤੋਂ ਵੱਧ ਲਾਗੇ ਥਾਂ।
ਬੜੇ ਤਕੜਾ ਜੁਗਾੜਮੈਂਟ ਇਹਨਾਂ ਦਾ। ਲਓ ਜੀ, ਇਹਦੇ ਤੇ ਆ ਜੇ।
ਮਹਾਰਾਜ ਸਭ ਨੂੰ ਚੜ੍ਹਦੀ ਕਲਾ ਬਖਸ਼ੇ, 11ਵੀਂ ਵਾਲੀ ਸਰਕਾਰ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ।
ਹਾਂ ਹਾਂਜੀ,
ਸਭ ਸੰਗਤ ਨੂੰ ਸਾਡੇ ਵੱਲ ਜੀ ਆਇਆਂ ਨੂੰ। ਪੀਰ ਨਿਗਾਹੇ ਦੇ ਵਿੱਚ ਹਮ ਹਮ ਆ ਕੇ ਵੱਧ ਤੋਂ ਵੱਧ 11ਵੀਂ ਵਾਲੀ ਸਰਕਾਰ ਦੇ ਦਰਸ਼ਨ ਕਰੋ। 11ਵੀਂ ਵਾਲੀ ਸਰਕਾਰ ਦਾ ਦਰਸ਼ਨ ਓਪਨ ਹੋ ਗਿਆ ਹੈ।
ਹਾਂ ਦਰਬਾਰ ਖੁੱਲ ਚੁੱਕਿਆ ਜੀ।
ਹਾਂ, ਦਰਬਾਰ ਖੁੱਲ ਚੁੱਕਾ ਹੈ 11ਵੀਂ ਵਾਲੀ ਸਰਕਾਰ ਦਾ। ਸੰਗਤਾਂ ਭਰ ਕੇ ਹੁੰਗਾਰਾ ਦੇਣ ਆ ਕੇ 11ਵੀਂ ਵਾਲੀ ਸਰਕਾਰ ਦੇ ਦਰਸ਼ਨ ਕਰਨ ਬਾਪੂ ਜੀ। ਜੈਕਾਰਾ ਸੱਚੀਆਂ ਸਰਕਾਰਾਂ ਦੇ ਨਾਮ ਦਾ।
ਥੋੜੀ ਦੇਰ ਤੱਕ ਮਿਲਦੇ ਹਾਂ ਜੀ 11ਵੀਂ ਸਰਕਾਰ ਦੇ ਦਰਬਾਰ ਤੇ। ਆਪਾਂ ਹੁਣ ਉੱਥੇ ਹੀ ਆ, ਕੁਝ ਦਿਨਾਂ ਤੱਕ ਦਰਬਾਰ ਓਪਨ ਹੋ ਗਿਆ ਤੇ ਨਾਲੇ ਇੱਕ ਹੋਰ ਵਧਾਈਆਂ ਵੀ ਪਹਿਲਾ ਲਾਈਵ ਹੋ ਰਿਹਾ ਹੈ 16 ਪ੍ਰੋ ਚੋਂ। ਕੁਆਲਿਟੀ ਦੱਸਿਓ ਕਿਵੇਂ? 60 ਯਾਨੀ ਕਿ 16 ਪ੍ਰੋ ਚੋਂ ਪਹਿਲਾ ਲਾਈਵ ਹੈ। ਫਸਟ ਫੋਟੋ ਗੁਰੂ ਦਰਬਾਰ ਤੋਂ ਆਈ ਹੋਈ ਇਹਦੇ ਚੋਂ ਲਾਈਵ ਪਹਿਲਾ ਜਿਹੜਾ ਇੱਥੋਂ ਦਾ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੈ। ਇੱਕ ਇੱਕ ਵਾਰੀ ਸਾਰਿਆਂ ਨੂੰ ਵੀਡੀਓ ਸ਼ੇਅਰ ਕਰੋ, ਜਿਹਨੇ ਜਿਹਨੇ ਸ਼ੇਅਰ ਕਰਤੀ ਯੈਸ ਲਿਖ ਦੋ, ਉਹਨਾਂ ਨਾਂ ਦੀ ਸਪੈਸ਼ਲ ਹਾਜ਼ਰੀ ਦਿੰਨੇ ਆਪਾਂ। ਲਓ ਫਿਰ ਵੇਖੋ ਚੁਟਕਾ, ਮਿੰਟ ਲਾਵਾਂਗੇ ਸਾਰੇ। 5:50 ਹੋ ਗਏ, 5:52 ਤੇ ਆਪਾਂ ਲਾਈਵ ਬੰਦ ਕਰ ਦੇਣਾ ਬਸ। ਜਿਹਨੇ ਜਿਹਨੇ ਯੈਸ ਲਿਖਤਾ ਵੀਡੀਓ ਸ਼ੇਅਰ ਕਰਨ। ਨਕੋਦਰ ਤੋਂ, ਨਕੋਦਰ ਵਾਲੇ ਉਹ ਹਾਂ ਹਾਂ ਜੈ ਬਾਬੇ ਦੀ। ਆਉਣਾ ਨਕੋਦਰ ਵੀ ਆਏ ਲੈ ਇੱਕ ਦੋ ਦਿਨ ਤੱਕ। ਜੈ ਬਾਬੇ ਨੇ ਬਾਲਾ ਸਰਕਾਰ ਦੇ ਗੁਲਾਮ, ਵੈਰੀ ਗੁੱਡ। ਆਪਣਾ ਆਪਣਾ ਸਾਰਿਆਂ ਦਾ ਹਾਜ਼ਰੀ ਲਾਈ ਚਲੋ ਆਪਣੇ ਇਲਾਕੇ ਤੇ। ਜਿਹਨੇ ਜਿਹਨੇ ਸ਼ੇਅਰ ਕਰਤੀ ਯੈਸ ਲਿਖ ਦਿਓ। ਲਓ ਜੀ, ਪੀਰ ਪਾਤਸ਼ਾਹ ਨੂੰ ਸਜਦਾ ਸਲਾਮ ਕਰਨ ਦੇ ਲਈ ਸੰਗਤ ਵੱਡੀ ਗਿਣਤੀ ਦੇ ਵਿੱਚ ਬਾਬਾ ਜੀ ਦੇ ਦਰਬਾਰ ਤੇ ਪਹੁੰਚ ਰਹੀ ਹੌਲੀ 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 ਹੌਲੀ। ਆਹ ਕੂਲਰ ਵੀ ਫੱਟੀ ਪਾੜ ਲਾਏ ਨੇ ਬਾਬੇ ਦੇ ਦਰਬਾਰ ਤੇ, ਵੱਡੀਆਂ ਹੀ ਮੋਟਰਾਂ ਲਾਤੀਆਂ ਨੇ ਵੀ ਕੋਈ ਕਿਸੇ ਤਰ੍ਹਾਂ ਦੀ ਨਾ ਪ੍ਰੋਬਲਮ ਸ਼ਰੋਬਲਮ ਨਾ ਆਵੇ, ਹਨਾ। ਤੇ ਲਓ ਜੀ, ਸਜਦਾ ਸਲਾਮ ਪੀਰ ਪਾਤਸ਼ਾਹ। ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਸ਼ੇਅਰ ਕਰ ਦਿਓ, ਜਿਹਨੇ ਜਿਹਨੇ ਸ਼ੇਅਰ ਕਰਤੀ ਯੈਸ ਲਿਖਿਓ ਮਾੜਾ ਜਿਹਾ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਕਿਹਨੇ ਕਿਹਨੇ ਸ਼ੇਅਰ ਕਰਤੀ? ਲਓ ਜੀ, ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਸ਼ੇਅਰ ਕਰ ਦਿਓ। ਇੱਕ ਤੇ ਇੱਕ 2 ਮਿੰਟ, 1 ਮਿੰਟ ਰਹਿ ਗਿਆ, ਆਪਾਂ ਹੋਰ ਚਲਾਉਣਾ ਲਾਈਵ ਬਸ। ਵਿੱਕੀ ਜੀ ਆਪਣੇ ਨਾਂ ਦਾ ਕਮੈਂਟ ਦਿੰਦੇ, ਵਿੱਕੀ ਜੀ, ਸਤਨਾਮ ਜੀ, ਸੁਰਿੰਦਰ ਜੀ, ਹਾਜ਼ਰੀ ਲਾ ਰਹੇ ਆਪਾਂ ਤੁਹਾਡੀ ਦਰਬਾਰ ਤੇ। ਰਾਣਾ ਜੀ, ਮੇਰਾ ਜੀ, ਜੋਗਾ ਜੀ, ਬਲਵਿੰਦਰ ਜੀ, ਜੈ ਬਾਬੇ ਦੀ। ਸਾਰਿਆਂ ਦੀ ਹਾਜ਼ਰੀ ਲੱਗ ਰਹੀ। ਸੁਭਾਸ਼ ਜੀ, ਆਪਣੇ ਆਪਣੇ ਨਾਮ ਦਾ ਕਮੈਂਟ ਦਿੰਦੇ ਚਲੋ, ਸਾਰਿਆਂ ਨੂੰ ਬੇਨਤੀ। ਵਿੱਕੀ ਜੀ, ਜੈ ਬਾਬੇ ਦੀ। ਸਾਰਿਆਂ ਦਾ ਹਾਜ਼ਰੀ ਲਾ ਰਹੇ ਆਪਾਂ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜੇ ਤੇ। ਸੋ ਆਪਣੇ ਆਪਣੇ ਨਾਮ ਦਾ ਕਮੈਂਟ ਦਿੰਦੇ ਚਲੋ। ਜੈ ਬਾਬੇ ਦੀ, ਜੈ ਬਾਬੇ ਦੀ। ਯੈਸ, ਰਣਜੀਤ ਸਿੰਘ ਸ਼ਰਮਾ ਨੇ ਸ਼ੇਅਰ ਕੀਤੀ, ਜੈ ਬਾਬੇ ਦੀ। ਸ਼ਰਮਾ ਜੀ, ਧੰਨਵਾਦ ਤੁਹਾਡਾ। ਰਾਣਾ ਆਜ਼ਾਦ ਜੀ, ਜੈ ਬਾਬੇ ਦੀ। ਧੰਨਵਾਦ ਜੀ ਰਾਣਾ ਆਜ਼ਾਦ ਜੀ, ਤੁਹਾਡਾ ਸ਼ੇਅਰ ਕਰਨ ਦੇ ਲਈ, ਬਾਬਾ ਜੀ ਦਾ ਪਿਆਰ ਲੈਣ ਦੇ ਲਈ। ਸੋ ਬਾਬਾ ਜੀ ਦਰਬਾਰ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜਾ, ਯਾਨੀ ਕਿ ਪੀਰ ਨਗਾਹਾ ਦਰਬਾਰ ਊਨਾ ਹਿਮਾਚਲ ਤੋਂ ਸਿੱਧੇ ਦਰਸ਼ਨ ਦਾਰੇ। ਇੱਕ ਇੱਕ ਵਾਰੀ ਸਾਰਿਆਂ ਨੂੰ ਬੇਨਤੀ, ਵੀਡੀਓ ਨੂੰ ਸ਼ੇਅਰ ਕਰਕੇ WhatsApp ਗਰੁੱਪਾਂ 'ਚ ਵੀ ਪਾ ਦਿਓ। ਫੇਸਬੁੱਕ ਤੇ ਸ਼ੇਅਰ ਕਰਦੇ ਦੇ ਨਾਲ ਨਾਲ WhatsApp ਗਰੁੱਪਾਂ 'ਚ ਪਾ ਦਿਓ। ਲਾਈਵ ਦਰਸ਼ਨ ਦਾਰੇ ਨੇ ਲੱਖ ਦਾਤਾ ਲਾਲਾਂ ਵਾਲੇ ਪੀਰ ਸਰਕਾਰ ਦੇ ਸ਼ਾਹੀ ਰੋਜੇ, ਯਾਨੀ ਕਿ ਪੀਰ ਨਗਾਹਾ ਦਰਬਾਰ ਊਨਾ ਹਿਮਾਚਲ ਤੋਂ। ਲਓ ਜੀ, ਲਾਸਟ ਮਿੰਟ ਹੈ ਆਪਾਂ ਲਾਈਵ 'ਚ, ਇਸ ਤੋਂ ਬਾਅਦ 11ਵੀਂ ਸਰਕਾਰ ਦੇ ਜੁੜਦੇ ਹਾਂ। ਕਿਰਨ ਜੀ, ਜੈ ਬਾਬੇ ਦੀ। ਗੁਰਵਿੰਦਰ ਜੀ, ਜੈ ਬਾਬੇ ਦੀ। ਸਵੇਤਾ ਸਿੰਘ ਜੀ, ਜੈ ਬਾਬੇ। ਸਵੇਤਾ ਸੈਣੀ, ਜੈ ਬਾਬੇ ਦੀ। ਗੁਰਜੰਟ ਜੀ, ਜੈ ਬਾਬੇ ਦੀ, ਜੈ ਬਾਬੇ ਦੀ। ਜਗਸੀਰ ਜੀ, ਜੈ ਬਾਬੇ ਦੀ। ਸਾਰਿਆਂ ਨੂੰ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਮੰਗਲ ਸਿੰਘ ਜੀ, ਦਲੀਪ ਜੀ, ਜੈ ਬਾਬੇ ਦੀ। ਲਓ ਜੀ, ਤੇ ਆਪਾਂ ਹੁਣ ਇਧਰੋਂ ਕਰ ਦਿੰਨੇ ਆ ਲਾਈਵ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ। ਆਪਾਂ ਅੰਦਰ ਜਾਵਾਂ ਸੱਚੀ। ਲੈ ਵੀ, ਲਓ ਜੀ, ਲਓ ਜੀ। ਸਾਰਿਆਂ ਨੂੰ ਯੈਸ, ਯੈਸ, ਸਾਰੇ ਇੱਕ ਇੱਕ ਵਾਰੀ ਸ਼ੇਅਰ ਕਰਦੇ ਚਲੋ, ਯੈਸ, ਯੈਸ ਕਰਦੇ ਚਲੋ ਤੇ ਆਪਾਂ ਲਾਈਵ ਦਾ ਟਾਈਮ ਹੋਰ ਵਧਾ ਦਿੰਦੇ ਆ। ਲੈ, ਲਓ ਜੀ। ਬਾਬੇ ਜੀ, ਗੋਪੀ ਜੀ, ਕਿਰਨ ਜੀ, ਜੈ ਬਾਬੇ ਦੀ। ਕਿਰਨ ਜੀ, ਜੈ ਬਾਬੇ ਦੀ। ਹੈਪੀ ਜੀ, ਜੈ ਬਾਬੇ ਦੀ। ਸੋ ਲਓ ਜੀ, ਧੰਨਵਾਦ ਜੀ। ਦੁਬਾਰਾ ਜੁੜਦੇ ਹਾਂ ਆਪਾਂ ਗੌਸ ਪਾਕ ਸਰਕਾਰ 11ਵੀਂ ਸਰਕਾਰ ਦੇ ਦਰਬਾਰ ਤੇ। ਮੋਬਾਈਲ ਹੱਥ 'ਚ ਰੱਖਿਓ, ਪਹਿਲੀ ਵਾਰ ਦਰਸ਼ਨ ਦਾਰੇ ਹੋਣਗੇ ਫੇਸਬੁੱਕ ਤੇ ਲਾਈਵ। ਅੱਗੇ ਤੁਸੀਂ ਰਿਕਾਰਡਡ ਵੇਖੇ ਨੇ, ਲਾਈਵ ਦਰਸ਼ਨ ਪਹਿਲੀ ਵਾਰ 1 ਘੰਟੇ ਦੇ ਵਿੱਚ ਵਿੱਚ ਆਪਾਂ ਗੌਸ ਪਾਕ ਸਰਕਾਰ ਦੇ ਦਰਬਾਰ ਤੋਂ ਕਰਾ ਰਹੇ ਹਾਂ। ਜੁੜੇ।